ਬਾਬਾ ਰਾਮ ਰਾਏ ਸੀਗੇ, ਉਹ time travel ਬਹੁਤ ਕਰਦੇ ਸੀਗੇ।
ਹੂੰ। ਅੱਛਾ ਜੀ।
ਉਹ ਦੂਜੀਆਂ ਧਰਤੀਆਂ ਤੇ ਚਲੇ ਜਾਂਦੇ, ਸੈਰ ਕਰਦੇ।
ਅ, ਬਾਬਾ ਰਾਮ ਰਾਏ ਜੀ ਬਾਰੇ ਦੱਸ ਦਿਓ ਵੀ ਉਹਨਾਂ ਦੇ ਕਿੰਨਾ ਦੇ ਸੁਪੁੱਤਰ ਸੀ ਉਹ?
ਹਾਂ, ਬਾਬਾ ਰਾਮ ਰਾਏ ਸੀਗੇ ਗੁਰੂ ਹਰ ਰਾਏ ਪਾਤਸ਼ਾਹ ਦੇ ਸੁਪੁੱਤਰ ਸੀਗੇ।
ਹੂੰ। ਹੂੰ।
ਤੇ ਉਹਨਾਂ ਤੋਂ ਗਲਤੀ ਹੋ ਗਈ ਸੀਗੀ, ਉਹ ਦਿੱਲੀ ਗਏ ਸੀਗੇ ਤੇ ਉਹ ਦਿੱਲੀ ਉਹਨਾਂ ਨੇ ਬਹੱਤਰ ਕਲਾ ਦਿਖਾ ਦਿੱਤੀਆਂ, ਸ਼ਕਤੀਆਂ ਦਿਖਾ ਦਿੱਤੀਆਂ ਸੀਗੀਆਂ ਆਪਣੇ ਰਾਜੇ ਨੂੰ ਖੁਸ਼ ਕਰਨ ਦੇ ਲਈ, ਔਰੰਗਜ਼ੇਬ ਨੂੰ।
ਹੂੰ।
ਤੇ ਉਹਦੇ ਵਿੱਚ ਲਾਸਟ ਉਹਨਾਂ ਤੋਂ ਗਲਤੀ ਹੋ ਗਈ ਸੀਗੀ ਕਿ ਉਹਨਾਂ ਨੇ ਗੁਰਬਾਣੀ ਦੀ ਤੁਕ ਬਦਲ ਦਿੱਤੀ ਸੀ।
ਬਦਲ ਦਿੱਤੀ।
ਉੱਥੇ ਗੁਰਬਾਣੀ ਦੀ ਤੁਕ ਹੈ, ਮਿੱਟੀ ਮੁਸਲਮਾਨ ਕੀ ਪੈਂਡੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ।
ਹੂੰ।
ਕਿਉਂਕਿ ਜਿਹੜੇ ਮੁਸਲਮਾਨ ਵੀਰ ਹੈ, ਐਕਚੁਅਲੀ ਜਿਹੜਾ ਧਰਮ ਹੈ ਉਹ ਇੱਕ ਹੀ ਹੈ, ਇਨਸਾਨੀਅਤ।
ਹੂੰ। ਹੂੰ।
ਇੱਥੇ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਸਿੱਖ ਨਹੀਂ, ਕੋਈ ਈਸਾਈ ਨਹੀਂ, ਕਿਸੇ ਦੀ ਜਾਤ ਵੱਡੀ ਨਹੀਂ, ਕਿਸੇ ਦੀ ਜਾਤ ਛੋਟੀ ਨਹੀਂ। ਆਪਾਂ ਸਾਰੇ ਇੱਕ ਪਰਮਾਤਮਾ ਦੇ ਬੱਚੇ ਹਾਂ।
ਹੂੰ।
ਕਹੋ ਕਬੀਰ ਹਮ ਰਾਮ ਕੀ ਅੰਸ਼। ਆਪਾਂ ਇੱਕ ਪਰਮਾਤਮਾ ਦੇ ਬੱਚੇ ਹਾਂ। ਇੱਕ ਪਰਮਾਤਮਾ ਹੀ ਅਲੱਗ-ਅਲੱਗ ਰੂਪ ਧਾਰ ਕੇ ਸੰਸਾਰ ਵਿੱਚ ਵਿਚਰ ਰਿਹਾ, ਜਿਹਨੂੰ ਮਹਾਰਾਜ ਦੱਸਦੇ ਨੇ, ਇਹ ਬਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ। ਜਦੋਂ ਆਪਾਂ ਜਾਗਾਂਗੇ ਨਾ, ਪਰਮਾਤਮਾ ਦੇ ਨਾਲ ਮਿਲਾਂਗੇ, ਫਿਰ ਸਾਨੂੰ ਸਾਰਿਆਂ ਵਿੱਚ ਹੀ ਪਰਮਾਤਮਾ ਨਜ਼ਰ ਆਏਗਾ।
ਹੂੰ।
ਜਿਵੇਂ ਆਪਣਾ ਕਨ੍ਹਈਆ ਜੀ ਸੀਗੇ, ਉਹਨਾਂ ਨੂੰ ਸਾਰਿਆਂ ਵਿੱਚ ਪਰਮਾਤਮਾ ਦਿਖ ਰਿਹਾ ਸੀ ਤੇ ਉਹਨਾਂ ਦੀ ਸ਼ਿਕਾਇਤ ਕਰ ਦਿੱਤੀ ਕਿ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਨੇ।
ਪਰਮਾਤਮਾ ਦਿਖਦਾ ਸੀ। ਹੂੰ।
ਤੇ ਮਹਾਰਾਜ ਨੇ ਬੁਲਾਇਆ ਕਿ ਇਸ ਤਰ੍ਹਾਂ ਕਿਉਂ ਕਰਦੇ ਹੋ? ਕਹਿੰਦੇ ਮਹਾਰਾਜ ਤੁਸੀਂ ਜੋ ਗਿਆਨ ਦਿੱਤਾ ਉਹਦੇ ਰਾਹੀਂ ਮੈਨੂੰ ਸਭ ਵਿੱਚ ਤੁਹਾਡਾ ਰੂਪ ਨਜ਼ਰ ਆ ਰਿਹਾ।
ਤੁਹਾਡਾ ਰੂਪ ਨਜ਼ਰ ਆ ਰਿਹਾ।
ਤੇ ਮਹਾਰਾਜ ਨੇ ਫਿਰ ਮੱਲਮ ਦੇ ਦਿੱਤੀ ਕਿ ਤੇ ਮੱਲਮ ਵੀ ਕਰੋ ਕਿ ਹਾਂ ਤੂੰ ਹੁਣ ਪੂਰਨ ਹੋ ਗਿਆ।
ਆਪਾਂ ਹੁਣ ਰਾਮ ਰਾਏ ਜੀ ਤੋਂ ਦੁਬਾਰਾ ਆਉਂਦੇ ਹਾਂ।
ਹਾਂਜੀ, ਰਾਮ ਰਾਏ ਜੀ ਠੀਕ ਹੈ। ਰਾਮ ਰਾਏ ਜੀ ਫਿਰ ਉਹਨਾਂ ਨੇ ਜਿਹੜੀ ਤੁਕ ਬਦਲੀ ਤੇ ਉਹ ਗੁਰਸਿੱਖ ਨਾਲ ਅਭਿਆਸੀ ਸੀਗੇ, ਉਹਨਾਂ ਦਾ ਵੀ ਪ੍ਰੈਕਟੀਕਲ ਸੀਗਾ, ਉਹਨਾਂ ਦਾ ਵੀ ਬਾਬਾ ਰਾਮ ਰਾਏ ਤੋਂ ਜ਼ਿਆਦਾ ਪ੍ਰੈਕਟੀਕਲ ਸੀ। ਤੇ ਉਹਨਾਂ ਨੇ ਜਦੋਂ ਦੇਖਿਆ ਵੀ ਇਹ ਤੇ ਬਹੁਤ ਗਲਤ ਚੱਲ ਰਿਹਾ, ਉਹ ਇੱਕ ਗੁਰਸਿੱਖ ਆ ਗਿਆ ਪਹਿਲਾਂ, ਸਾਰੀ ਕਹਾਣੀ ਗੁਰੂ ਹਰਿ ਰਾਏ ਪਾਤਸ਼ਾਹ ਨੂੰ ਦੱਸੀ ਤੇ ਗੁਰੂ ਹਰਿ ਰਾਏ ਪਾਤਸ਼ਾਹ ਨੇ ਚਿੱਠੀ ਲਿਖੀ ਕਿ ਤੂੰ ਮੇਰਾ ਪੁੱਤਰ ਨਹੀਂ, ਮੈਂ ਤੇਰਾ ਪਿਤਾ ਨਹੀਂ। ਤੂੰ ਜਿਹੜੀਆਂ ਸ਼ਕਤੀਆਂ ਇਸ ਸੰਸਾਰੀ ਰਾਜੇ ਨੂੰ ਖੁਸ਼ ਕਰਨ ਵਾਸਤੇ ਦਿਖਾਈਆਂ ਨੇ, ਇਹ ਕਰਾਮਾਤ ਹੈ ਤੇ ਪਰਮਾਤਮਾ ਨਾਲ ਸ਼ਰੀਕ ਬਣੇ ਹੋ ਤੁਸੀਂ। ਜਿੱਥੇ ਤੁਹਾਡਾ ਮੂੰਹ ਉੱਥੋਂ ਤੁਸੀਂ ਵਾਪਸ ਚਲੇ ਜਾਓ। ਉੱਥੋਂ ਫਿਰ ਉਹ ਬਾਬਾ ਰਾਮ ਰਾਏ ਨੂੰ ਉਹ ਹੁਕਮਨਾਮਾ ਦਿੱਤਾ ਗਿਆ ਤੇ ਬਾਬਾ ਰਾਮ ਰਾਏ ਨੂੰ ਪਤਾ ਸੀ ਕਿ ਮਹਾਰਾਜ ਵਿੱਚ ਸ਼ਕਤੀ ਬਹੁਤ ਹੈ। ਤੇ ਉਹਨਾਂ ਨੇ ਫਿਰ ਉੱਥੋਂ ਉਸ ਰਾਜੇ ਨੂੰ ਜਾ ਕੇ ਕਿਹਾ ਵੀ ਮੇਰੇ ਨਾਲ ਪਿਤਾ ਜੀ ਨਾਰਾਜ਼ ਹੋ ਗਏ, ਤੁਹਾਨੂੰ ਇਹ ਸ਼ਕਤੀਆਂ ਦਿਖਾਈਆਂ, ਵੀ ਹੁਣ ਤੁਸੀਂ ਸਾਡਾ ਕੁਛ ਕਰੋ। ਫਿਰ ਉਹਨਾਂ ਨੂੰ ਜਗੀਰ ਦੇਹਰਾਦੂਨ ਦਿੱਤੀ ਗਈ। ਉੱਥੇ ਜਾ ਕੇ ਉਹਨੇ ਆਪਣਾ ਪ੍ਰੈਕਟੀਕਲ ਸ਼ੁਰੂ ਕੀਤਾ। ਉਹ ਪ੍ਰੈਕਟੀਕਲ ਕਰਦੇ ਰਹੇ, ਲੇਕਿਨ ਉਹਨਾਂ ਨੂੰ ਪ੍ਰਕਾਸ਼ ਪਰਮਾਤਮਾ ਦੇ ਵਿੱਚ ਲੀਨ ਹੋਣੇ ਦੀ ਵਿਧੀ ਜਿਹੜੀ ਜੁਗਤੀ ਹੈ ਉਹ ਹਾਸਲ ਨਹੀਂ ਹੋ ਰਹੀ ਸੀ ਭਗਤੀ।
ਮਤਲਬ ਸਾਰੀਆਂ ਰਿੱਧੀਆਂ ਸਿੱਧੀਆਂ ਦਾ ਗਿਆਨ ਸੀ।
ਹਾਂ, ਉਹ ਰਿੱਧੀਆਂ ਸਿੱਧੀਆਂ ਤੱਕ ਰੁਕ ਗਏ, ਉਹ ਤੋਂ ਅੱਗੇ ਨਹੀਂ ਚੱਲੇ।
ਹੂੰ।
ਤੇ ਫਿਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਉਹਨਾਂ ਨੇ ਉਹਨਾਂ ਦੀ ਵੀ ਉਮਰ ਹੋ ਗਈ ਸੀਗੀ, ਉਮਰ ਹੋ ਗਈ ਤੇ ਉਹਨਾਂ ਨੂੰ ਲੱਗਿਆ ਵੀ ਹਾਂ ਆਪਣਾ ਸਮਾਂ ਹੁਣ time travel ਕਰ ਲਏ ਸੀਗੇ, ਪਤਾ ਚੱਲ ਗਿਆ ਵੀ ਸਮਾਂ ਆਉਣ ਵਾਲਾ ਹੈ, ਕਿਤੇ ਇੱਦਾਂ ਹੀ ਨਾ ਚਲੇ ਜਾਈਏ। ਫਿਰ ਉਹਨਾਂ ਮਹਾਰਾਜ ਨਾਲ ਸੰਪਰਕ ਕੀਤਾ ਆਪਣੇ ਜਿਹੜੇ ਉਹਨਾਂ ਦੇ ਪਿਆਰੇ ਗੁਰਸਿੱਖ ਸੀ ਉਹਨਾਂ ਦੇ ਰਾਹੀਂ ਵੀ ਅਸੀਂ ਗੁਰੂ ਮਹਾਰਾਜ ਤੋਂ ਮਾਫੀ ਮੰਗਦੇ ਹਾਂ, ਗੁਰੂ ਘਰ ਦੇ ਦੋਖੀ ਹਾਂ, ਸਾਨੂੰ ਮਾਫ ਕਰ ਦਿਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਮਾਫ ਵੀ ਕਰ ਦਿੱਤਾ ਸੀ। ਪਰ ਫਿਰ ਵੀ ਉਹਨਾਂ ਨੂੰ ਆਦਤ ਪੈ ਗਈ ਸੀ time travel ਕਰਨ ਦੀ। ਤੇ ਜਿਹੜੇ ਉਹ ਮਸੰਦ ਸੀਗੇ ਉਹਨਾਂ ਨੇ ਦੇਖਿਆ, ਜਿਹੜੇ ਲਾਲਚੀ ਸੀਗੇ, ਵੀ ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਿਲ ਗਏ ਨੇ ਤੇ ਜਿਹੜੀ ਇੱਥੇ ਜਿਹੜੀ ਇੰਨੀ ਮਾਇਆ ਆ ਰਹੀ ਹੈ, ਚੜ੍ਹਤ ਆ ਰਹੀ ਹੈ, ਇਹ ਸਾਰੀ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇ ਦੇਣਗੇ। ਉਹਨਾਂ ਦੇ ਅੰਦਰ ਲਾਲਚ ਪੈਦਾ ਹੋਇਆ ਮਸੰਦਾਂ ਦੇ। ਤੇ ਉਹਨਾਂ ਨੂੰ ਪਤਾ ਸੀਗਾ ਕਿ ਇਹ ਮਹਾਰਾਜ ਜਾਂਦੇ ਆ ਬਾਬਾ ਰਾਮ ਰਾਏ ਸਰੀਰ ਛੱਡ ਕੇ, ਘਰ ਵਾਲੀ ਨੂੰ ਦੱਸ ਕੇ ਉਹ ਚਲ ਗਏ ਵੀ ਮੈਂ ਸੱਤ ਦਿਨ ਬਾਅਦ ਆਵਾਂਗਾ, ਮੇਰੇ ਸਰੀਰ ਦਾ ਧਿਆਨ ਰੱਖਿਓ। ਤੇ ਮਾਤਾ ਜੀ ਵੀ ਕੁਛ ਕੰਮ ਕਰਨ ਲੱਗ ਗਈ ਤੇ ਉਹਨਾਂ ਮਸੰਦਾਂ ਨੇ ਪਿੱਛੋਂ ਦਰਵਾਜ਼ਾ ਪੁੱਟਿਆ, ਚਿਖਾ ਪਹਿਲੇ ਬਣਾਈ ਸੀਗੀ ਤੇ ਉਹ ਅੱਗ ਲਾ ਦਿੱਤੀ। ਜਦੋਂ ਅੱਗ ਲਾ ਦਿੱਤੀ, ਸਾਡੀ ਜਿਹੜੀ ਨਾਭੀ ਹੈ ਇੱਥੋਂ ਤੱਕ ਸੇਕ ਪਹੁੰਚਦੇ ਪਹੁੰਚਦੇ ਟਾਈਮ ਲੱਗਿਆ। ਜਦੋਂ ਇੱਥੇ ਸੇਕ ਪਹੁੰਚਦਾ ਨਾ ਤੇ ਉਹ ਫਿਰ ਜੀਵ ਆਤਮਾ ਜਿਹੜੀ ਮਨ ਜਿਹੜਾ ਬਾਹਰ ਗਿਆ ਨਾ, ਉਹਨੂੰ ਖਬਰ ਹੋਈ ਵੀ ਕੁਛ ਗਲਤ ਹੋ ਰਿਹਾ। ਉਹ ਜਲਦੀ ਚਿਖਾ ਤੇ ਜਦੋਂ ਜਾਂ ਦੇਖਿਆ ਉਹਨੇ ਵੀ ਸਰੀਰ ਹੁਣ ਉਹਨਾਂ ਕੰਮ ਦਾ ਨਹੀਂ ਰਹਿ ਗਿਆ, ਹੁਣ ਕੋਈ ਫਾਇਦਾ ਨਹੀਂ ਇਹਦੇ ਵਿੱਚ। ਫਿਰ ਉਹਨਾਂ ਨੇ ਉੱਥੇ ਸ਼ਰਾਪ ਦਿੱਤਾ ਉਹਨਾਂ ਮਸੰਦਾਂ ਨੂੰ ਵੀ ਜਿਵੇਂ ਤੁਸੀਂ ਮੈਨੂੰ ਸਾੜਿਆ, ਗੁਰੂ ਕਲਗੀਧਰ ਪਾਤਸ਼ਾਹ ਤੁਹਾਨੂੰ ਇਸੇ ਤਰ੍ਹਾਂ ਉਬਲਦੇ ਦੇਗ ਵਿੱਚ ਦੇਗੇ ਵਿੱਚ ਤੇਲ ਵਿੱਚ ਸਾੜੇਗਾ। ਤੇ ਉਹ ਮਨ ਦੇ ਰਾਹੀਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਪਹੁੰਚੇ ਤੇ ਮਹਾਰਾਜ ਨੇ ਫੜ ਲਿਆ ਕਿ ਬਾਬਾ ਜੀ ਆਏ ਨੇ ਤੇ ਉਹਨਾਂ ਨੇ ਸਾਰੀ ਕਹਾਣੀ ਦੱਸੀ ਵੀ ਇਸ ਤਰ੍ਹਾਂ ਹੋਇਆ। ਇੱਕ ਹੋਰ ਇਸ ਤਰ੍ਹਾਂ time travel ਦੀ ਕਹਾਣੀ ਹੈ, ਆਪਾਂ ਗੁਰਬਾਣੀ ਵਿੱਚ ਦਰਜ ਹੈ। ਇੱਕ ਜਨਮੇਜਾ ਰਾਜਾ ਹੋਇਆ।
ਹਾਂ। ਹੂੰ।
ਉਹ ਜਿਹੜਾ ਰਾਜਾ ਹੈ ਉਸਨੇ ਇਹ ਸੀਗਾ ਕਿ ਜਿਹੜੇ ਸਾਧੂ ਹੈ, ਜਿਹੜੇ ਧਿਆਨ ਦੀ ਅਵਸਥਾ ਜਾਣਦੇ ਨੇ, ਉਹ time travel ਕਰ ਲੈਂਦੇ ਨੇ, ਆਪਣਾ ਭਵਿੱਖ ਜਾਣ ਲੈਂਦੇ ਨੇ।
ਭਵਿੱਖ ਜਾਣਦਾ।
ਤੇ ਸਾਧੂਆਂ ਕੋਲੋਂ ਗਿਆ ਜਨਮੇਜਾ ਤੇ ਉਹਨੇ ਕਿਹਾ ਵੀ ਸਾਧੂਆਂ ਨੇ ਕਿ ਤੁਸੀਂ ਆਪਣਾ ਜਿਹੜਾ ਭਵਿੱਖ ਹੈ ਜਾਣ ਲੈਂਦੇ ਹੋ, ਵੀ ਜੇ ਮੈਨੂੰ ਪਤਾ ਲੱਗ ਜੇ ਤੇ ਮੈਂ ਆਪਣਾ ਭਵਿੱਖ ਨੂੰ ਬਦਲ ਸਕਦਾ ਹਾਂ। ਉਹ ਸਾਧੂ ਜਿਹੜੇ ਸੀਗੇ ਉਹ ਕਹਿੰਦੇ ਵੀ ਦੇਖੋ ਇਹ ਜਿਹੜੀ ਸ੍ਰਿਸ਼ਟੀ ਹੈ ਇਹਦੀ ਰਚਨਾ ਪਰਮਾਤਮਾ ਨੇ ਕੀਤੀ ਹੈ ਤੇ ਪਰਮਾਤਮਾ ਇਹਦੀ ਪਾਲਣਾ ਕਰ ਰਿਹਾ। ਇਹ ਸ੍ਰਿਸ਼ਟੀ ਦਾ ਇੱਕ ਪੱਤਾ ਵੀ ਪਰਮਾਤਮਾ ਦੀ ਇਜਾਜ਼ਤ ਤੋਂ ਬਿਨਾਂ ਹਿੱਲ ਨਹੀਂ ਸਕਦਾ।
ਨਹੀਂ ਸਕਦਾ।
ਤੇ ਉਹ ਮਜ਼ਾਕ ਕਰਨ ਲੱਗ ਗਿਆ ਉਹਨੂੰ। ਤੇ ਸਾਧੂ ਵੀ ਅੱਗੇ ਫਿਰ ਥੋੜ੍ਹਾ ਗੁੱਸੇ ਵਿੱਚ ਆਏ, ਠੀਕ ਹੈ, ਕਹਿੰਦੇ ਅਸੀਂ ਤੈਨੂੰ ਦੱਸ ਦਿੰਦੇ ਹਾਂ, ਤੂੰ ਇਸ ਨੂੰ ਬਦਲ ਨਹੀਂ, ਜੇ ਤੇਰੇ ਵਿੱਚ ਤਾਕਤ ਹੈ ਵੈ ਤੇਰੇ ਬਦਲਿਆ ਨਹੀਂ ਜਾ ਸਕਦਾ।
ਹੂੰ।
ਉਹਨਾਂ ਸਾਧੂਆਂ ਨੇ ਉਸ ਨੂੰ ਜਨਮੇਜੇ ਨੂੰ ਦੱਸਿਆ ਕਿ ਦੇਖੋ ਤੇਰੇ ਘਰ ਇੱਕ ਸੁੰਦਰ ਰਾਣੀ ਦੇ ਨਾਲ ਵਿਆਹ ਹੋਏਗਾ, ਉਸ ਦੇ ਘਰ ਇੱਕ ਬੱਚਾ ਪੈਦਾ ਹੋਏਗਾ, ਉਹਦੀ ਖੁਸ਼ੀ ਦੇ ਵਿੱਚ ਤੁਸੀਂ ਬ੍ਰਹਮ ਭੋਜ ਕਰੋਗੇ, ਉਸ ਬ੍ਰਹਮ ਭੋਜ ਤੇ ਤੁਸੀਂ ਅਠਾਰਾਂ ਪੰਡਤਾਂ ਨੂੰ ਮਾਰੋਗੇ, ਕਤਲ ਕਰੋਗੇ ਤੇ ਬਾਕੀ ਪੰਡਤਾਂ ਦਾ ਕੇਸ ਕਤਲ ਕਰਕੇ ਆਪਣੇ ਦੇਸ਼ ਚੋਂ ਨਿਕਾਲਾ ਦੇ ਦੋਗੇ।
ਹੂੰ।
ਜਿਹੜੀ ਆਪਣੀ ਹਿੰਦੁਸਤਾਨ ਦੀ ਜਿਹੜੀ ਸੰਸਕ੍ਰਿਤੀ ਹੈ ਨਾ ਭਾਰਤ ਦੀ, ਇਹ ਹੈ ਕਿ ਪਹਿਲਾਂ ਕੋਈ ਕੇਸ ਕਤਲ ਨਹੀਂ ਸੀ ਕਰਦਾ। ਕੋਈ ਕੇਸ ਕਤਲ ਕਰਦਾ ਸੀ ਉਸ ਨੂੰ ਪਾਪ ਸਮਝਿਆ ਜਾਂਦਾ ਸੀ।
ਕੋਈ ਵੀ ਨਹੀਂ ਕਰਦਾ।
ਨਹੀਂ, ਕੋਈ ਕੇਸ ਕਤਲ ਨਹੀਂ ਕਰਦਾ। ਦੇਖ ਲਓ ਆਪਾਂ ਦੇਖ ਲਓ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਹੋ ਗਏ, ਸ਼੍ਰੀ ਰਾਮਚੰਦਰ ਜੀ ਹੋ ਗਏ, ਬਾਲਮੀਕ ਹੋ ਗਏ, ਜਿੰਨੇ ਵੀ ਭਗਤ ਹੋ ਗਏ, ਹੋਰ ਪਹਿਲੇ ਜਿਹੜੇ ਗੁਰਸਿੱਖ ਨੇ ਜਾਂ ਪਹਿਲੇ ਜਿਹੜੇ ਹਿੰਦੂ ਲੋਕ ਹੈ ਉਹ ਵੀ ਪਗੜੀ ਬੰਨ੍ਹਦੇ ਸੀਗੇ, ਕੇਸ ਰੱਖਦੇ ਸੀ, ਕੋਈ ਕੇਸ ਕਤਲ ਨਹੀਂ ਸੀ ਕਰਦਾ। ਤੇ ਉਹ ਜਨਮੇਜੇ ਰਾਜੇ ਨੇ, ਉਹ ਸਮਾਂ ਹੋਇਆ, ਕਾਲ ਹੈ ਜਿਹੜਾ ਸਾਡੇ ਸਿਰ ਦੇ ਵਿੱਚ ਹੈ, ਉਸਨੇ ਉਸ ਨੂੰ ਭੁਲਾ ਦਿੱਤਾ ਸਭ ਕੁਝ। ਸੇਮ ਇਸੇ ਤਰ੍ਹਾਂ ਹੋਇਆ ਜਿਸ ਤਰ੍ਹਾਂ ਸਾਧੂ ਨੇ ਦੱਸਿਆ।
ਹੂੰ।
ਤੇ ਬ੍ਰਹਮ ਭੋਜ ਸ਼ੁਰੂ ਕੀਤਾ ਤੇ ਹਵਨ ਦੇ ਲਈ ਉਸ ਦੀ ਜਿਹੜੀ ਰਾਣੀ ਸੀ ਉਹ ਆਈ ਵਿਚਾਰੀ। ਸਾੜੀ ਪਹਿਨਦੇ ਸੀਗੇ ਪਹਿਲਾਂ, ਸਾੜੀ ਦੇ ਨਾਲ ਉਹਦੇ ਬਸਤਰ ਹਵਾ ਦੇ ਨਾਲ ਉੱਡ ਗਏ। ਚਾਰ ਚੁਫੇਰੇ ਦੀ ਹਵਾ ਹੁੰਦੀ, ਉਹਦੇ ਨਾਲ ਉਹਦੇ ਜਿਹੜੇ ਸਾੜੀ ਦਾ ਪੱਲਾ ਹੈ ਉਹ ਖਿਸ ਗਿਆ, ਉਹਦਾ ਸਰੀਰ ਨੰਗਾ ਹੋ ਗਿਆ। ਇਹ ਦੇਖ ਕੇ ਜਿਹੜੇ ਬ੍ਰਾਹਮਣ ਸੀਗੇ ਉਹ ਹੱਸ ਪਏ ਗਲਤ ਨਿਗਾਹ ਦੇ ਨਾਲ। ਤੇ ਉਹ ਰਾਜਾ ਸੀਗਾ, ਸ਼ਕਤੀ ਸੀ ਉਹਦੇ ਕੋਲ, ਤੇ ਉਹਨੂੰ ਗੁੱਸਾ ਆਇਆ ਤੇ ਗੁੱਸੇ ਵਿੱਚ ਉਸਨੇ ਤਲਵਾਰ ਕੱਢੀ, ਅਠਾਰਾਂ ਬ੍ਰਾਹਮਣ ਉੱਥੇ ਹੀ ਮਾਰ ਕੇ ਕਤਲ ਕਰ ਦਿੱਤੇ ਉਸਨੇ।
ਹੂੰ।
ਤੇ ਬਾਕੀ ਆਪਣੇ ਦੇਸ਼ ਵਿੱਚ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਜਿੰਨੇ ਪੰਡਤ ਹੈ ਉਹਨਾਂ ਨੂੰ ਪਕੜੋ, ਇਹਨਾਂ ਦੇ ਕੇਸ ਕਤਲ ਕਰੋ, ਮੇਰੇ ਦੇਸ਼ ਵਿੱਚੋਂ ਨਿਕਾਲ ਦਿਓ।
ਹੂੰ।
ਮਤਲਬ ਇੰਨੀ ਨਫ਼ਰਤ ਕਰਨ ਲੱਗਿਆ ਪੰਡਤਾਂ ਦੇ ਨਾਲ, ਬ੍ਰਾਹਮਣਾਂ ਦੇ ਨਾਲ।
ਹੂੰ।
ਇਸੇ ਤਰ੍ਹਾਂ ਹੋਇਆ। ਹੁਣ ਜਦੋਂ ਬ੍ਰਾਹਮਣਾਂ ਨੂੰ ਬਾਹਰ ਕੱਢਿਆ, ਬ੍ਰਾਹਮਣ ਇਕੱਠੇ ਹੋਏ, ਉਹਨਾਂ ਨੇ ਕਿਹਾ ਵੀ ਜੇ ਆਪਾਂ ਬਾਹਰ ਗਏ ਤੇ ਲੋਕ ਕੇਸ ਕਤਲ ਨੂੰ ਬਹੁਤ ਬੁਰਾ ਸਮਝਦੇ ਸੀਗੇ। ਤੇ ਉਹਨਾਂ ਇੱਕ ਸਲਾਹ ਬਣਾਈ ਇਕੱਠੇ ਹੋ ਕੇ ਕਿ ਕੀ ਜਵਾਬ ਦੇਵਾਂਗੇ ਲੋਕਾਂ ਨੂੰ। ਤੇ ਉਹਨਾਂ ਵਿੱਚੋਂ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਸੀ ਉਹਨੇ ਤਰਤੀਬ ਦੇ ਨਾਲ ਕੀ ਕੀਤਾ ਕਿ ਲੋਕਾਂ ਨੂੰ ਇਹ ਸਮਝਾਵਾਂਗੇ, ਮੂਰਖ ਬਣਾਵਾਂਗੇ ਕਿ ਕਿਸੇ ਦਾ ਪਿਓ ਮਰ ਗਿਆ, ਕਿਸੇ ਦੀ ਮਾਂ ਮਰ ਗਈ, ਮੁੰਡਨ ਦੀ ਪ੍ਰਥਾ ਉਹਨੇ ਸ਼ੁਰੂ ਕਰ ਦਿੱਤੀ। ਤੇ ਪੂਰੇ ਭਾਰਤ ਵਿੱਚ ਇਹ ਮੁੰਡਨ ਦੀ ਪ੍ਰਥਾ ਸ਼ੁਰੂ ਹੋ ਗਈ, ਕੇਸ ਕਤਲ ਸ਼ੁਰੂ ਹੋ ਗਏ।
ਮੁੰਡਨ ਦੀ ਪ੍ਰਥਾ, ਕੇਸ ਕਤਲ ਦੀ ਕਤਲ ਦੀ ਪ੍ਰਥਾ ਇੱਥੋਂ ਸ਼ੁਰੂ ਹੋਈ।
ਹਾਂ, ਜਨਮੇਜਾ ਜਨਮੇਜਾ ਰਾਜੇ ਨੇ ਉਹਨਾਂ ਨੂੰ ਸਜ਼ਾ ਦਿੱਤੀ ਸੀ। ਉਹ ਸਜ਼ਾ ਦਾ ਉਹਨੀ ਪੜ੍ਹੇ ਲਿਖੇ ਸੀਗੇ, ਉਹਨੀ ਪੂਰੇ ਭਾਰਤ ਦੇ ਕੇਸ ਹੀ ਕਤਲ ਕਰਾ ਦਿੱਤੇ। ਐਕਚੁਅਲੀ ਜਿਹੜਾ ਭਾਰਤ ਹੈ ਇਹ ਸਭ ਤੋਂ ਪਵਿੱਤਰ ਦੇਸ਼ ਹੈ। ਇਸ ਦੇਸ਼ ਵਿੱਚ ਇੰਨੇ ਮਹਾਂਰਿਸ਼ੀ ਆਏ ਨੇ, ਇਸ ਦੇਸ਼ ਵਿੱਚ ਇਸ ਸਰੀਰ ਨੂੰ ਖੋਜਿਆ ਗਿਆ, ਇਸ ਸਰੀਰ ਦੇ ਵਿੱਚ ਪਰਮਾਤਮਾ ਹੈ। ਇਸ ਦੇਸ਼ ਦੇ ਸਾਧੂ ਸੰਤਾਂ, ਬ੍ਰਹਮ ਗਿਆਨੀਆਂ, ਭਗਤਾਂ ਨੇ ਉਪਦੇਸ਼ ਦਿੱਤਾ ਹੈ। ਮਤਲਬ ਇੰਨਾ ਪਵਿੱਤਰ ਦੇਸ਼ ਹੈ ਸਾਡਾ ਭਾਰਤ ਦੇਸ਼, ਮਹਾਨ ਹੈ।
ਪਰ ਇਹ ਗੱਲ ਆ ਵੀ ਤੁਸੀਂ ਗੱਲ ਇਹ ਕਹਿ ਰਹੇ ਹੋ ਵੀ ਕੇਸ ਕਤਲ ਜਿਹੜੇ ਆ ਪਹਿਲਾਂ ਬਿਲਕੁਲ ਵੀ ਨਹੀਂ ਹੁੰਦੇ ਸੀ। ਇਸ ਤਰੀਕੇ ਨਾਲ ਸ਼ੁਰੂ ਹੋਏ ਤੇ ਅੱਜ ਉਹ ਫੈਸ਼ਨ ਬਣ ਗਿਆ।
ਜੀ ਬਿਲਕੁਲ।
ਤੁਹਾਡੇ ਵੀ ਪਹਿਲਾਂ ਕੇਸ ਕਤਲ ਹੀ ਸੀ।
ਫੈਸ਼ਨ ਬਣ ਗਿਆ, ਉਹ ਉਹ ਮੌਕਾ ਮਿਲ ਗਿਆ ਜੀ। ਜਿਹੜਾ ਕਾਲ ਹੈ ਨਹੀਂ ਜੀ, ਸਾਡੇ ਸਰੀਰ ਵਿੱਚ ਕਾਲ ਹੈ। ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ, ਸਰੀਰ ਦੇ ਵਿੱਚ ਪਰਮਾਤਮਾ ਹੈ। ਇਹ ਜਿਹੜਾ ਸਰੀਰ ਹੈ, ਇਹਨੂੰ ਸਰੀਰ ਕਿਹਾ, ਪਿੰਡ ਕਿਹਾ, ਸ਼ਹਿਰ ਕਿਹਾ, ਖੇਤ ਕਿਹਾ, ਗਾਉਂ ਕਿਹਾ, ਕਿਲ੍ਹਾ ਕਿਹਾ, ਘਰ ਕਿਹਾ, ਮੰਦਰ ਕਿਹਾ, ਮਸੀਤ ਕਿਹਾ, ਸਰੀਰ ਨੂੰ ਹਰਮੰਦਰ ਕਿਹਾ ਹੈ।
ਹੂੰ।
ਤੇ ਮਹਾਰਾਜ ਕਹਿੰਦੇ ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਸਭ ਕੁਝ ਸਾਡੇ ਸਰੀਰ ਦੇ ਵਿੱਚ ਹੈ। ਪਰਮਾਤਮਾ, ਆਤਮਾ, ਮਨ, ਧਰਮਰਾਏ, ਚਿੱਤਰਗੁਪਤ, ਜਮ, ਕਾਲ ਤੇ ਤ੍ਰੈਗੁਣ। ਇਹ ਜਿਹੜੀ ਬ੍ਰਹਮ ਦੀ ਪੜ੍ਹਾਈ ਹੈ, ਜੇ ਆਪਾਂ ਕਿਸੇ ਗੁਰਸਿੱਖ ਜਿਹੜਾ ਪਰਮਾਤਮਾ ਨੂੰ ਮਿਲਿਆ ਹੈ ਉਹਦੀ ਨਿਗਰਾਨੀ ਵਿੱਚ ਸਿੱਖਾਂਗੇ ਤੇ ਬਹੁਤ ਜਲਦੀ ਕਵਰ ਕਰ ਦਾਂਗੇ।
ਹੂੰ।
ਉਹਦੇ ਵਾਸਤੇ ਸਾਨੂੰ ਸਤਸੰਗਤ ਕਰਨੀ ਪੈਂਦੀ ਹੈ। ਜਿਹੜੇ ਗੁਰੂ ਘਰ ਨੇ, ਮੰਦਰ ਨੇ, ਮਸਜਿਦ ਨੇ, ਇਹ ਬ੍ਰਹਮ ਦੇ ਕੇਂਦਰ ਸੀ। ਇੱਥੇ ਸਾਨੂੰ